ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਆੜ੍ਹਤੀ ਲੇਬਰ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਤੇ ਲੇਬਰ ਤੇ ਆੜ੍ਹਤੀ ਐਸੋਸੀਏਸ਼ਨ ਇਕੱਠੀ ਕਰਨੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅਸੀਂ ਇਸ ਸਮੇਂ ਮੰਡੀ ਬੋਰਡ ਦੇ ਦਫ਼ਤਰ ਦੇ ਬਾਹਰ ਮੌਜੂਦ ਹਾਂ। ਇੱਥੇ ਪਹਿਲਾਂ dhrna ਲੱਗਿਆ ਹੋਇਆ ਸੀ, ਹੁਣ ਵੀ ਲੱਗਿਆ ਹੋਇਆ। ਇਸ ਸਮੇਂ ਸੈਕਟਰੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਆੜ੍ਹਤੀ ਐਸੋਸੀਏਸ਼ਨ ਦੇ ਨਾਲ ਦੀ ਨਾਲ ਲੇਬਰ ਐਸੋਸੀਏਸ਼ਨ ਜਿਹੜੀ ਇੱਥੇ ਧਰਨੇ ਤੇ ਬੈਠੀ ਹੈ, ਨਾਲ ਤੁਸੀਂ ਮੁਰਦਾਬਾਦ ਦੀਆਂ ਤਸਵੀਰਾਂ ਵੀ ਪਹਿਲਾਂ ਦੇਖੀਆਂ ਹੋਣੀਆਂ। ਔਰ ਮੰਗ ਪੱਤਰ ਨੂੰ ਸਾਰੇ ਜਣੇ ਹੱਥ ਲਾ ਰਹੇ ਆ ਕਿ ਯਾਰ ਸਾਡਾ ਮੰਗ ਪੱਤਰ ਇੱਕ ਵਾਰੀ ਪੜ੍ਹ ਤਾਂ ਲਓ, ਮੰਗ ਪੱਤਰ ਜਿਹੜੇ ਪੰਨੇ ਉਹਨੂੰ ਦੇਖ ਤਾਂ ਲਓ, ਪਲਟ ਤਾਂ ਲਓ। ਪਰ ਨਾਲ ਦੀ ਨਾਲ ਆੜ੍ਹਤੀ ਐਸੋਸੀਏਸ਼ਨ ਦੀ ਜਿਹੜੀ ਸਟੇਟ ਦੀ ਬਾਡੀ ਹੈ, ਸਟੇਟ ਦੀ ਇਹਨਾਂ ਦੀ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਵੀ ਪਹਿਲਾਂ ਸਰਕਾਰ ਨਾਲ ਗੱਲਬਾਤ ਹੋਈ ਹੈ, ਗੱਲਬਾਤ ਕਿਸੇ ਤਣ ਪੱਤਣ ਨਹੀਂ ਲੱਗੀ। ਔਰ ਆੜ੍ਹਤੀ ਐਸੋਸੀਏਸ਼ਨ ਦਾ ਇਹ ਵੀ ਕਹਿਣਾ ਕਿ ਅਸੀਂ ਟੁੱਟਣ ਕਿਨਾਰੇ ਹਾਂ, ਬਚਾ ਲਓ ਸਾਨੂੰ। ਤਾਂ ਪ੍ਰਧਾਨ ਸਾਡੇ ਨਾਲ ਨੇ, ਪ੍ਰਧਾਨ ਜੀ ਵਾਲੀਆ ਸਾਹਿਬ। ਪ੍ਰਧਾਨ ਜੀ, ਅੱਜ ਧਰਨੇ ਤੇ ਬੈਠੇ ਹੋ, ਉਹਦੇ ਪਿੱਛੇ ਕਾਰਨ ਕੀ ਹੈ ਜੀ?
ਅਸੀਂ ਸੂਰੀ ਸਾਹਿਬ ਅੱਜ ਤੀਜੇ ਦਿਨ ਆ dhrna ਚੱਲਦਿਆਂ ਨੂੰ। ਸਾਡਾ dhrna ਚੱਲਿਆ ਹੈਗਾ ਪਹਿਲੀ ਤਰੀਕ ਤੋਂ, ਜਦੋਂ ਪੰਜਾਬ ਸਰਕਾਰ ਨੂੰ ਅਸੀਂ ਆਪਣੀਆਂ ਮੰਗਾਂ ਰੱਖੀਆਂ ਸੀਗੀਆਂ ਕਿ ਸਾਡੀਆਂ ਜਿਹੜੀਆਂ ਮੇਨ ਮੰਗਾਂ ਆ, ਇੱਕ ਤਾਂ ਸਾਡੀ ਜਦੋਂ ਕਰੋਨਾ ਕਾਲ ਦੇ ਵਿੱਚ ਆੜ੍ਹਤ ਜਿਹੜੀ ਆ ਸਰਕਾਰ ਨੇ ਉਸ ਵੇਲੇ ਇਸ ਕਰਕੇ ਕਢਵਾਤੀ ਸੀ ਵੀ ਕਰੋਨਾ ਕਾਲ ਆ, ਕੁਛ ਹੈਲਪ ਤੁਹਾਡੀ ਵੀ ਹੋ ਜੂ, ਸੈਂਟਰ ਤੇ ਸਟੇਟ ਗਵਰਨਮੈਂਟ ਨਾਲ ਸਾਨੂੰ ਇਹ ਲਾਰਾ ਲਾ ਟੈਂਪਰੇਰੀ ਕਿਹਾ ਗਿਆ ਸੀ, ਲੇਕਿਨ ਉਹ ਆੜ੍ਹਤ ਸਾਡੀ ਸਟਿਲ 45 ਰੁਪਏ 88 ਪੈਸੇ ਉਹੀ ਰਹਿਣ ਦਿੱਤੀ ਗਈ ਅੱਜ ਤੱਕ, ਉੱਥੇ ਫਿਕਸ ਕਰ ਦਿੱਤੀ, ਸਾਡੀ ਆੜ੍ਹਤ ਨਹੀਂ ਵਧਾਈ ਗਈ, ਉਹ ਉੱਥੇ ਦੀ ਉੱਥੇ ਫਿਕਸ ਆ।
ਉਹ ਟੈਂਪਰੇਰੀ ਸੀ, ਉੱਥੇ ਫਿਕਸ ਕਰ ਦਿੱਤਾ।
ਅਸੀਂ ਉਸ ਵੇਲੇ ਕਾਂਗਰਸ ਗੌਰਮੈਂਟ ਸੀ, ਅਸੀਂ ਕਈ ਵਾਰੀ ਬੇਨਤੀ ਕੀਤੀ, ਸੈਂਟਰ ਗੌਰਮੈਂਟ ਨੂੰ ਵੀ ਕਿਹਾ, ਸੈਂਟਰ ਦੇ ਮੰਤਰੀਆਂ ਨੂੰ ਮਿਲੇ, ਪਰ ਹਰ ਵਾਰੀ ਲਾਰਾ ਲਾਤਾ ਜੀ ਕਰ ਦਿੰਦੇ ਅਗਲੇ 6 ਮਹੀਨੇ ਦੇ ਦੋ, 6 ਮਹੀਨੇ ਦੇ ਦੋ।
ਮਤਲਬ ਤੁਸੀਂ ਕਹਿੰਦੇ ਅਮਾਉਂਟ ਫਿਕਸ ਕੀਤੀ, ਅਮਾਉਂਟ ਫਿਕਸ ਨਹੀਂ ਹੋਣੀ ਚਾਹੀਦੀ, 2.5% ਜਿਹੜਾ
2.5% ਢਾਈ, ਉਹ ਜਿਹੜੀ ਕਿ ਇਸ ਵੇਲੇ ਸਾਡੀ ਆੜ੍ਹਤ 2% ਤੋਂ ਵੀ ਘੱਟ ਗਈ ਆ। ਜੇ ਅੱਜ ਦਾ MSP ਦਾ, ਹਾਂ MSP ਦਾ ਰੇਟ ਦੇਖਿਆ ਜਾ ਤਾਂ ਉਹ ਤੋਂ ਵੀ ਘੱਟ ਗਈ ਆ, ਤੇ ਉਹ ਸਾਡੀ ਅਸੀਂ ਇਹੀ ਮੰਗ ਰੱਖੀ ਆ।
ਜੇ ਅਮਾਉਂਟ ਨੂੰ ਕੈਲਕੂਲੇਟ ਕਰੀਏ। ਅੱਛਾ, MSP ਤੁਹਾਨੂੰ ਵੀ ਨਹੀਂ ਮਿਲਦੀ?
ਨਹੀਂ, MSP ਜ਼ਿਮੀਂਦਾਰ ਦੀ ਹੁੰਦੀ ਆ, ਸਾਡੀ 2.5% ਆੜ੍ਹਤ ਹੁੰਦੀ ਆ, ਉਹ ਸਾਨੂੰ ਨਹੀਂ ਮਿਲ ਰਹੀ ਆ। ਕਿ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ 2.5% ਬਣਦੀ ਆੜ੍ਹਤ ਦਿੱਤੀ ਜਾਵੇ।
ਠੀਕ ਹੈ ਜੀ।
ਸੈਕਿੰਡ ਜਿਹੜਾ ਮੁੱਦਾ ਸਾਡੇ ਪੰਜਾਬ ਦੀ ਲੇਬਰ, ਦੇਖੋ MSP ਦੇ ਫਸਲ ਹਰਿਆਣੇ 'ਚ ਵੀ ਵਿਕਦੀ ਆ, ਉੱਥੇ ਜਿਹੜੀ ਆ ਲੇਬਰ ਦੀ ਜਿਹੜੀ ਲੇਬਰ ਆ ਉਹ ਸਾਡੇ ਨਾਲ ਜ਼ਿਆਦਾ ਆ, ਇੱਥੇ ਲੇਬਰ ਘੱਟ ਆ।
ਕਾਰਨ ਲੇਬਰ ਇੱਥੇ ਉੱਥੇ ਕਿਉਂ ਜਾਂਦੀ ਇੱਥੇ ਨਾਲੋਂ ਜ਼ਿਆਦਾ?
ਇਹ ਪਤਾ ਨਹੀਂ ਜੀ ਕੀ ਗੱਲ ਆ, ਉੱਥੇ ਕਾਫੀ ਲੇਬਰ ਦਾ ਡਿਫਰੈਂਸ ਆ, ਜਿੱਦਾਂ ਲਦਾਈ ਦੇ ਵਿੱਚ 1.5 ਰੁਪਏ ਕੱਟੇ ਦਾ ਫਰਕ ਆ।
ਜੀ।
ਅਸੀਂ ਪੰਜਾਬ ਤੇ ਸੈਂਟਰ ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਬਈ ਲੇਬਰ ਇਸ ਕਰਕੇ ਪੰਜਾਬ 'ਚ ਘੱਟ ਆਉਂਦੀ ਆ, ਇਹ ਲੇਬਰ ਜਿਹੜੀ ਆ ਹਰਿਆਣੇ ਵੱਲ ਨੂੰ ਜ਼ਿਆਦਾ ਮੂੰਹ ਕਰਦੀ ਆ, ਔਰ ਇਹਨਾਂ ਦੀ ਜਾਇਜ਼ ਮੰਗ ਆ ਕਿ ਲੇਬਰ ਵਧਣੀ ਚਾਹੀਦੀ ਆ, ਇਹਨਾਂ ਦੀ ਲੇਬਰ ਵਧਾਈ ਜਾਵੇ ਤਾਂ ਕਿ ਲੇਬਰ ਯੂਨੀਅਨ ਵੀ ਇਸ ਵੇਲੇ ਸਟ੍ਰਾਈਕ ਤੇ ਆ, ਜਿਹੜੀ ਕਿ ਨਾ ਟਰੈਲੀ ਲਾਂਦੀ ਆ।
ਵਾਲੇ ਸਾਹਿਬ, ਇੱਕ ਗੱਲ ਦੱਸਿਓ, ਤੁਸੀਂ ਹਰਿਆਣੇ ਦੀ ਗੱਲ ਕੀਤੀ, ਹਰਿਆਣੇ ਵਿਖੇ ਜਿਹੜੇ ਆੜ੍ਹਤੀਏ ਉਹਨਾਂ ਨੂੰ ਕਮਿਸ਼ਨ 2.5% ਮਿਲਦਾ ਕਿ ਉੱਥੇ ਵੀ ਅਮਾਉਂਟ ਫਿਕਸ ਕੀਤੀ ਆ?
ਦੇਖੋ ਐਤਕੀ ਜਿਹੜੀ ਆ ਉੱਥੇ ਦੀ ਜਿਹੜੀ ਸਟੇਟ ਗੌਰਮੈਂਟ ਆ ਉਹਨੇ ਵਾਅਦਾ ਕੀਤਾ ਕਿ ਅਸੀਂ ਜਿਹੜੀ ਆ ਐਤਕੀ ਝੋਨਾ ਜਿਹੜਾ ਚੁੱਕਾਂਗੇ ਉਹ 2.5% ਨਾਲ ਹੀ ਆੜ੍ਹਤ ਦੇ ਕੇ ਚੁੱਕਾਂਗੇ।
ਮਤਲਬ ਵਾਅਦਾ ਹੋ ਗਿਆ ਸਰਕਾਰ ਵੱਲੋਂ,
ਸਰਕਾਰ ਵੱਲੋਂ ਵਾਅਦਾ ਹੋ ਗਿਆ, ਲਿਖਤੀ ਵੀ ਦੇ ਦਿੱਤਾ ਗਿਆ, ਲੇਕਿਨ ਪੰਜਾਬ ਗੌਰਮੈਂਟ ਕੋਈ ਇਹਦੇ ਲਈ ਆਈ ਗਈ ਨਹੀਂ ਦਿੰਦੀ।
ਠੀਕ ਹੈ ਜੀ।
2 ਤਰੀਕ ਨੂੰ ਸਾਨੂੰ CM ਸਾਹਿਬ ਨੇ ਚੰਡੀਗੜ੍ਹ ਬੁਲਾਇਆ ਸੀ, ਅਸੀਂ ਕੋਈ 2-3 ਘੰਟੇ ਸੀਐਮ ਸਾਹਿਬ ਦੀ ਕੋਠੀ ਬੈਠੇ ਰਹੇ, ਲੇਕਿਨ ਕੋਈ ਵੀ ਆਨਸਰ ਨਹੀਂ ਆਇਆ, ਕੋਈ ਤਸੱਲੀ ਬਖਸ਼ ਕੋਈ ਅਫਸਰ ਨਹੀਂ ਲੱਗੀ।
ਤਣ ਪੱਤਣ ਨਹੀਂ ਲੱਗੀ ਗੱਲ। ਅੱਛਾ, ਮੇਰੇ ਸੁਣਨ ਚ ਆਇਆ ਕਹਿੰਦੇ ਆੜ੍ਹਤੀ ਟੁੱਟਣ ਕਿਨਾਰੇ ਆ ਕੇ ਨੁਕਸਾਨ ਬਹੁਤ ਹੋ ਰਿਹਾ।
ਨਹੀਂ, ਟੁੱਟਣਾ ਆੜਤੀਏ ਨੇ ਕਾਹਦੇ ਲਈ ਟੁੱਟਣਾ ਜੀ? ਆੜਤੀਏ ਫਾਈਨੈਂਸ਼ਲੀ, ਹਾਂਜੀ, ਫਾਈਨੈਂਸ਼ਲੀ ਸਾਡੇ ਹੁਣ ਦੇਖਿਆ ਜਾਵੇ ਤਾਂ ਉਹੀ ਕੱਪੜੇ ਰਹਿ ਗਏ ਆ ਜੀ, ਹੋਰ ਤਾਂ ਕੁਝ ਨਹੀਂ ਹੈਗੀ।
ਨਹੀਂ ਨਹੀਂ, ਮਤਲਬ ਫਾਈਨੈਂਸ਼ੀਅਲੀ ਕਹਿੰਦੇ ਦਿੱਕਤ ਆ ਰਹੀ,
ਜਿੰਨਾ ਆੜਤ ਘਟ ਗਈ ਹੈ ਜੀ 5 ਸਾਲ ਦੇ ਵਿੱਚ। ਦੇਖੋ ਲੇਬਰ, ਸਾਡੇ ਬਿਜਲੀ ਦੇ ਬਿੱਲ, ਸਾਡੀਆਂ ਜਿਹੜੇ ਰੱਖੇ ਹੋਏ ਮੁਨੀਮ, ਸਾਡੇ ਹੋਰ ਖਰਚੇ ਵੱਧ ਗਏ।
ਖਰਚੇ ਪੂਰੇ ਨਹੀਂ ਹੋ ਰਹੇ।
ਤੁਹਾਨੂੰ ਕੋਈ ਵੀ ਆੜਤ ਜਿਹੜੀ ਆ 5 ਸਾਲ ਪਹਿਲੋਂ ਦੀ ਉੱਥੇ ਦੀ ਉੱਥੇ ਚਲੀ ਜਾ ਰਹੀ ਆ।
ਅੱਛਾ, ਸ਼ੈਲਰ ਵਾਲਿਆਂ ਨੂੰ ਕੀ ਦਿੱਕਤ ਆ ਰਹੀ ਹੈ ਜੀ?
ਸ਼ੈਲਰ ਵਾਲਿਆਂ ਨੂੰ ਦੇਖੋ ਜੀ, ਮੇਨ ਦਿੱਕਤ ਆ ਵੀ ਐਤਕੀ ਸਪੇਸ ਹੈ ਨਹੀਂਗੀ। ਦੇਖੋ, ਉਹਨਾਂ ਨੇ ਜਿੱਦਾਂ ਜ਼ਿਮੀਂਦਾਰ ਨੇ ਫਸਲ ਵੱਢ ਕੇ ਮੰਡੀਆਂ 'ਚ ਪੱਕ ਕੇ ਲਿਆਣੀ ਆ, ਇਹ ਇੱਕ ਚੈਨ ਵਾ, ਮੰਡੀ 'ਚ ਲਿਆਣੀ ਆ, ਅਸੀਂ ਲੇਬਰ ਥਰੂ ਸਾਫ਼ ਕਰਾਣੀ ਆ, ਕਰਾ ਕੇ ਤੇ ਉਹਨੂੰ ਬੋਰੀਆਂ 'ਚ ਪਵਾਉਣਾ ਤੇ ਇੰਸਪੈਕਟਰ ਦਾ ਕੰਮ ਆ ਭਾਅ ਲਾਣਾ, ਭਾਅ ਲਾ ਕੇ ਤੇ ਸ਼ੈਲਰਾਂ ਦੇ ਵਿੱਚ ਚੱਲ ਜਾਣੀ, ਸ਼ੈਲਰ ਨੇ ਉਹਦੀ ਸ਼ੈਲਿੰਗ ਕਰਕੇ ਚਾਵਲ ਕੱਢ ਕੇ ਤੇ FCI ਦੇ ਗਡਾਊਨਾਂ 'ਚ ਲਾ ਦੇਣਾ।
ਹੁਣ FCI ਦੇ ਗੋਦਾਮ ਹੱਲੇ ਭਰੇ ਪਏ ਆ, ਪਰ ਕਹਿੰਦੇ 31 ਮਾਰਚ ਤੱਕ ਕਲੀਅਰ ਹੋ ਜਾਣਾ ਚਾਹੀਦਾ ਸਟਾਕ ਜਿਹੜੇ ਪਿਛਲਾ ਸੀਜ਼ਨ ਹੈ,
ਲੇਕਿਨ ਭਰੇ ਪਏ ਜੀ ਇੱਥੇ ਹਾਂਜੀ, ਪਿੱਛੇ ਸੀਗੇ, 31 ਮਾਰਚ ਨਾ ਹੋਵੇ, 2 ਮਹੀਨੇ ਲੇਟ ਕਲੀਅਰ ਹੋ ਜਾਂਦਾ।
ਤੇ ਹੁਣ ਸਤੰਬਰ 30 ਤੱਕ ਵੀ ਕਲੀਅਰ ਸੀ ਕਿ ਨਹੀਂ?
ਹਜੇ ਤੱਕ ਵੀ ਦੇਖੋ, ਚਾਹੇ ਥੋੜ੍ਹੀਆਂ ਗੱਡੀਆਂ ਰਹਿੰਦੀਆਂ, ਲੇਕਿਨ ਇੱਕ ਮਹੀਨਾ ਪਹਿਲੋਂ 7000 ਗੱਡੀ ਪੰਜਾਬ 'ਚ ਹਜੇ ਪਈ ਸੀ, ਜਿਹੜੇ ਕਿ ਪਹਿਲੀ ਵਾਰ ਜ਼ਿੰਦਗੀ 'ਚ ਹੋਇਆ ਕਿ ਸ਼ੈਲਰਾਂ ਵਾਲਿਆਂ ਦੀ 7000 ਗੱਡੀ ਹਜੇ ਇੱਥੇ ਪਈ ਹੋ ਸੀ। ਤੇ ਅਸੀਂ ਸਰਕਾਰ ਨੂੰ ਇਹੀ ਕਿਹਾ, ਤਿੰਨਾਂ ਚੀਜ਼ਾਂ ਦੀ ਲੜੀ ਆ, ਇਹਨੂੰ ਠੀਕ ਤਰ੍ਹਾਂ ਚਲਾ ਕੇ ਤੇ ਕਿਸਾਨ ਨੂੰ ਵੀ ਮੁਸ਼ਕਲ ਨਾ ਆਵੇ, ਇੱਕ ਇੱਕ ਦਾਣਾ ਕਿਸਾਨ ਦਾ ਚੁੱਕਿਆ ਜਾਵੇ। ਇਹ ਲੜੀ ਤੁਸੀਂ ਸਾਡੇ ਨਾਲ ਬੈਠ ਕੇ ਗੱਲਬਾਤ ਕਰਕੇ ਟੇਬਲ ਤੇ ਸਾਰਾ।
ਹੁਣ ਮੰਗ ਪੱਤਰ ਦਿੱਤਾ ਜੀ, ਮੰਗ ਪੱਤਰ 'ਚ ਕੀ ਲਿਖਿਆ?
ਮੰਗ ਪੱਤਰ 'ਤੇ ਇਹੀ ਮੰਗਾਂ ਜੀ ਸਾਡੀਆਂ ਵੀ ਇਹ ਪਹਿਲੀ ਮੰਗ ਆ ਸਾਡੀ ਆੜਤ ਵਧਾਈ ਜਾਵੇ, ਲੇਬਰ ਹਰਿਆਣੇ ਦੇ ਤਰਜ਼ ਤੇ ਦਿੱਤੀ ਜਾਵੇ। ਇੱਕ FCI ਨੇ ਸਾਡੀ ਲੇਬਰ ਦੇ ਵਿੱਚੋਂ 50 ਕਰੋੜ ਰੁਪਇਆ ਇੱਕ ਵਾਰੀ ਕੱਟਿਆ, ਉਹ ਲੇਬਰ ਜਿਹੜੀ ਆ, ਲੇਬਰ ਸਾਡੀ 50 ਕਰੋੜ ਰੁਪਇਆ FCI ਕੋ ਦਵਾਇਆ ਜਾਵੇ।
ਮਤਲਬ ਮਜ਼ਦੂਰਾਂ ਦੇ 50 ਕਰੋੜ ਰੁਪਇਆ ਕੱਟ ਲਿਆ।
ਚੌਥੀ ਹਾਂ, ਕੱਟਿਆ ਤਾਂ ਸਾਡਾ ਗਿਆ, ਮਜ਼ਦੂਰਾਂ ਨੂੰ ਅਸੀਂ ਪੂਰਾ ਦੇ ਦਿੱਤਾ ਉਸ ਵੇਲੇ ਤੁਹਾਡਾ ਗਿਆ।
ਅੱਛਾ, ਤੁਸੀਂ ਦੇ ਦਿੱਤਾ, ਕੱਟਿਆ ਤੁਹਾਡਾ ਗਿਆ।
ਇੱਕ ਸਾਡੀ ਇਹਨਾਂ ਨੇ ਕੋਈ ਸੈਲੋ ਬਣਾਏ ਸੀਗੇ, ਸਾਨੂੰ ਕਹਿੰਦੇ ਵੀ 2.5% ਆੜ੍ਹਤ ਦੇ ਦੋਗੇ ਮੋਗੇ ਜ਼ਿਲ੍ਹੇ ਦੇ ਵਿੱਚ। ਉਹ ਸਾਨੂੰ ਉਹਨਾਂ ਨੇ ਉੱਥੇ 1% ਆੜ੍ਹਤ ਦਿੱਤੀ, ਉਹ ਸਾਡੀ 1.5% ਆੜ੍ਹਤ ਦੇ ਨਾਲ ਖੜੀ ਆ। ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ, ਸਰਕਾਰ ਲਾਰੇ ਲਾ ਰਹੀ ਆ।
ਹੁਣ ਮੰਗ ਪੱਤਰ ਜੋ ਤੁਸੀਂ ਦੇ ਰਹੇ ਸੀ, ਮੈਂ ਸੁਣਿਆ ਅਫਸਰ ਸਾਹਿਬਾਨ ਕਹਿੰਦੇ ਅਸੀਂ ਤਾਂ ਮੂਹਰੇ ਫਾਰਵਰਡ ਕਰ ਦੇਣਾ, ਫਿਰ ਕੀ ਲੱਗਦਾ ਗੱਲ ਸੁਣੀ ਜਾਊਗੀ ਕਿ ਨਹੀਂ?
ਹਾਂਜੀ, ਦੇਖੋ, ਇਹ ਤਾਂ ਹੁਣ ਸਰਕਾਰ ਦੀ ਮਰਜ਼ੀ ਹੈ। ਦੇਖੋ, ਇਹ ਤਾਂ ਆਉਣ ਵਾਲਾ, ਜੇ ਸਰਕਾਰ ਇਹ ਗੱਲ ਨਹੀਂ ਸੁਣੂਗੀ ਤੇ ਲਾਅ ਐਂਡ ਆਰਡਰ ਵਿਗੜੂਗਾ, ਕਿਉਂਕਿ ਜਦੋਂ ਕਿਸਾਨ ਦੀ ਫਸਲ ਇਸ ਵੇਲੇ ਵਿਚਾਰਾ ਕਿਸਾਨ ਸੱਚਾ ਤਿਆਰ ਖੜੀ ਆ, ਜੇ ਕਿਸਾਨ ਦੀ ਫਸਲ ਨਹੀਂ ਚੱਕੂਗੀ ਤਾਂ ਜਿਹੜੇ ਆਪਾਂ ਕਹਿੰਦੇ ਆ, ਫਿਰ ਆਮ ਸ਼ਹਿਰੀ ਵੀ ਕਹਿੰਦੇ ਆ ਤੇ ਸਾਰੇ ਕਹਿੰਦੇ ਵੀ ਜਾਮ ਲੱਗਦੇ ਆ, ਜਾਮ ਦਾ ਕਾਰਨ ਬਣੂਗਾ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਲਾਅ ਐਂਡ ਆਰਡਰ ਤਾਂ ਵਿਗੜਨ ਕਿਉਂਕਿ ਜਾਮ ਲੱਗਣੇ ਆ, ਧਰਨੇ ਲੱਗਣੇ ਆ।
ਜਾਮ ਲੱਗਣੇ ਉਹਨਾਂ ਦੇ ਜੈਨੂਨ ਆ ਜੀ, ਅਗਰ ਉਹਨਾਂ ਦੀ ਫਸਲ।
ਇਹ ਚੁਣੌਤੀ ਹੈ ਕਿ ਬੇਨਤੀ ਹੈ ਵੀ?
ਹਾਂਜੀ, ਨਹੀਂ, ਬੇਨਤੀ ਹੈ ਜੀ, ਅਸੀਂ ਤਾਂ ਬੇਨਤੀ ਕਰਦੇ, ਅਸੀਂ ਵਪਾਰੀ ਲੋਕ ਆ, ਅਸੀਂ ਬੇਨਤੀ ਕਰਨ ਵਾਲੇ, ਕੋਈ ਚੁਣੌਤੀ ਵਾਲੀ ਗੱਲ ਨਹੀਂ।
ਚੁਣੌਤੀ ਹੈ ਕਿ ਬੇਨਤੀ ਹੈ?
ਅਸੀਂ ਨਹੀਂ ਲਾ ਰਹੇ, ਕਿਸਾਨਾਂ ਨੇ ਲਾਣਾ ਜਦੋਂ ਫਸਲ ਨਹੀਂ ਵਿਕ।
ਕਾਲ ਕੀ ਅਗਲੀ ਕਾਲ ਕੀ ਹੈ, ਰਣਨੀਤੀ ਅਗਲੀ ਕੀ ਹੈ?
ਅਗਲੀ ਰਣਨੀਤੀ ਸਾਡੀ ਜੋ ਵੀ 5 ਤਰੀਕ ਤੱਕ ਇੱਦਾਂ ਸਟ੍ਰਾਈਕ ਆ, ਜੋ ਵੀ ਉੱਪਰੋਂ ਸਾਨੂੰ ਸਾਡੀ ਪੰਜਾਬ ਦੀ ਬਾਡੀ ਕਹੂਗੀ।
ਇੱਥੇ ਮੰਡੀ ਬੋਰਡ ਦੇ ਦਫ਼ਤਰ 'ਚ ਹੀ ਬਹਿਣਾ ਤੁਸੀਂ?
ਮੰਡੀ ਬੋਰਡ ਦੇ ਦਫ਼ਤਰ 'ਚ 5 ਤੋਂ ਬਾਅਦ ਜੋ ਵੀ ਪੰਜਾਬ ਦੀ ਬਾਡੀ ਕਹੂਗੀ।
ਠੀਕ ਹੈ ਜੀ, ਫਿਰ 5 ਤੋਂ ਬਾਅਦ? ਠੀਕ ਹੈ ਜੀ, ਮਜਬੂਰੀ 'ਚ ਫਿਰ ਕਰਨਾ ਪੈਣਾ ਉਦੋਂ।
ਹਾਂਜੀ ਹਾਂਜੀ।
ਚਲੋ, ਸਾਡੇ ਪਿੰਡ ਵਾਲੇ ਵੀ ਹੈਗੇ ਜੀ ਬਾਪੂ ਜੀ। ਜੀ ਬਾਪੂ ਜੀ, ਅੱਜ ਤੁਸੀਂ ਆਏ ਹੋ ਆਪਣੀ ਯੂਨੀਅਨ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਗੱਲ ਚਾਹੁੰਦੇ ਹਾਂ ਬਈ ਜਿਹੜੀ ਸਰਕਾਰ ਆ, ਜੋ ਵੀ ਸਮੱਸਿਆ ਦੱਸੀਆਂ ਸਾਡੇ ਪ੍ਰਧਾਨ ਸਾਹਿਬ ਨੇ, ਉਹ ਸਾਰੀਆਂ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਛੇਤੀ ਤੋਂ ਛੇਤੀ।
ਜੀ ਜੀ,
ਉਹ ਤੋਂ ਜੇ ਨਹੀਂ ਸਰਕਾਰ ਹੱਲ ਕਰਦੀ,
ਠੀਕ ਹੈ।
ਜੇ ਨਹੀਂ ਹੱਲ ਕਰਦੀ ਤਾਂ ਅਸੀਂ ਸਵੇਰ ਨੂੰ DC ਦਫ਼ਤਰ ਮੂਹਰੇ dhrna ਰੱਖਿਆ ਕੱਲ੍ਹ 11 ਵਜੇ।
ਕੱਲ੍ਹ ਸਵੇਰੇ? ਪਰ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਤਾਂ ਕਿਹਾ ਕਿ ਕੱਲ ਇੱਥੇ ਬੈਠਾਂਗੇ, 5 ਤਰੀਕ ਤੱਕ ਇੱਥੇ ਬੈਠਾਂਗੇ।
ਇਹਨਾਂ ਨੂੰ ਨਹੀਂ ਨਹੀਂ, ਇੱਥੇ ਨਹੀਂ ਬੈਠਣਾ।
ਠੀਕ ਹੈ ਜੀ, ਤੁਹਾਡੀ ਕਾਲ ਹੈ ਇਹ?
ਕੱਲ੍ਹ ਨੂੰ ਇਹ ਕਿਸਾਨ ਯੂਨੀਅਨ ਦੀ ਸਾਰਿਆਂ ਨੂੰ ਸੱਦਾ ਲੇਬਰ ਨੂੰ ਵੀ, ਆੜ੍ਹਤੀ ਭਰਾਵਾਂ ਨੂੰ ਵੀ, ਕਿਸਾਨ ਭਰਾਵਾਂ ਨੂੰ ਵੀ, ਇਹ ਕੱਲ੍ਹ ਦਾ ਸੱਦਾ ਹੈ।
ਕਿਸਾਨ ਯੂਨੀਅਨ ਦੀ ਕਾਲ ਹੈ ਜੀ, ਤੇ ਅੱਜ ਮੰਗ ਪੱਤਰ ਤੇ ਤਾਂ ਤੁਸੀਂ ਸੰਤੁਸ਼ਟ ਨਹੀਂ ਹੋ?
ਅੱਜ ਵਾਲਾ ਸੰਤੁਸ਼ਟ ਤਾਂ ਹੈਗੇ, ਪਰ ਇਹਦਾ ਹੱਲ ਸੁਣਿਆ ਜਾਵੇ ਤਾਂ ਬਹੁਤ ਵਧੀਆ ਗੱਲ ਵਾ।
ਹੂੰ
ਅਸੀਂ ਤਾਂ ਕਹਿੰਦੇ ਅੱਜੋ ਕੰਮ ਚੱਲ ਪਵੇ, ਕੱਲ੍ਹ ਦਾ ਵੀ ਖਹਿੜਾ ਛੁੱਟੇ। ਅੱਜੋ ਸਰਕਾਰ ਮੰਗਾਂ ਕੁਛ ਉੱਪਰੋਂ ਦੇਖੋ, ਮੰਗਾਂ ਤਾਂ ਸਰਕਾਰ ਨੇ ਮੰਨਣੀਆਂ ਏ।
ਹੂੰ
ਸਰਕਾਰ ਜੇ ਮੰਗਾਂ ਮੰਨਦੀ ਆ ਫਿਰ ਸਾਨੂੰ ਕਾਹਦੀ ਦਿੱਕਤ ਆ?
ਹੂੰ
ਜ਼ਿਮੀਂਦਾਰ ਦਾ ਝੋਨਾ ਤੋਲਿਆ ਜਾਵੇ, ਆੜ੍ਹਤੀ ਤੋਲ ਕੇ 2 ਦਿਨਾਂ ਦੇਖੋ ਹੈਗਾ ਸਭ ਕੁਛ ਹੀ ਸਰਕਾਰ ਕੋਲ, ਗੋਦਾਮ ਭਰੇ ਹੋ ਆ।
ਹੂੰ ਤੇ ਮੋਹਰੇ ਤਾਂ ਜਗ੍ਹਾ ਹੈ ਨਹੀਂ ਜੀ, ਕਹਿੰਦੇ FCI ਦੇ ਗੋਦਾਮ ਭਰੇ ਪਏ ਆ। ਨਹੀਂ, ਗੋਦਾਮ ਕਹਿੰਦੇ ਭਰੇ ਪਏ ਆ।
ਸਰਕਾਰ ਤਾਂ ਛੇਤੀ ਵਿਹਲੇ ਕਰ ਦੋ, ਜਿੰਨਾ ਪਿੱਛੋਂ ਹਜੇ ਐਵਰੇਜ ਜਿਹੜੇ ਚੌਲ ਆ, ਜਿਹੜੇ ਚੌਲ ਆ ਉਹ ਛੇਲਰਾਂ 'ਚ ਲੱਗਣੇ ਆ।
ਜੇ ਨੀਤ ਸੱਚੀ ਹੋਵੇ ਕਹਿਣਾ ਚਾਹੁੰਦੇ।
ਹੁਣ ਝੋਨਾ ਜਿਹੜਾ ਚੌਲ ਪਏ ਆ ਗੋਦਾਮਾਂ 'ਚ, ਉਹ ਤਾਂ ਇਹ ਦਸੰਬਰ ਮਹੀਨੇ ਜਾ ਕੇ ਛੇਲਰ ਚੱਲਣੇ ਆ।
ਹੂੰ
ਸੈਟਿੰਗ ਤਾਂ ਕਰੇ ਸਰਕਾਰ।
ਜੀ ਜੀ
ਸਰਕਾਰ ਦੀ ਜਿਹੜੀ ਨੀਤ ਆ ਉਹ ਸੈਟਿੰਗ ਕਰਦੇ ਦੀ ਨਹੀਂ।
ਜੀ ਤੇ ਲੇਬਰ ਜੀ ਜੀ
ਜੇ ਲੇਬਰ ਦੇਖੋ, ਹਰਿਆਣਾ ਪੰਜਾਬ ਦੋਹਾਂ ਨੂੰ MSP ਮਿਲਦਾ।
ਹੂੰ
ਹਰਿਆਣਾ ਪੰਜਾਬ 'ਚ ਲੇਬਰ ਦਾ ਕਾਹਤੇ ਫਰਕ ਆ? ਜਿਹੜੀ ਤਲਾਈ ਹਰਿਆਣੇ 'ਚ ਚੱਲਦੀ ਆ ਝੋਨੇ ਦੀ 37.5 ਕਿੱਲੋ, ਉਹੀ ਪੰਜਾਬ 'ਚ ਚੱਲਦੀ ਆ, ਉਹੀ ਲੇਬਰ ਚਾਹੀਦੀ ਆ।
ਜੀ ਆਪਾਂ ਇੱਕ ਵਾਰੀ ਲੇਬਰ ਯੂਨੀਅਨ ਦੇ ਪ੍ਰਧਾਨ ਨਾਲ ਵੀ ਗੱਲ ਕਰ ਲੈਂਦੇ।
ਹਾਂਜੀ, ਲੇਬਰ ਯੂਨੀਅਨ ਪ੍ਰਧਾਨ।
ਕੀ ਮੁਸ਼ਕਲਾਂ ਕੀ ਆ ਰਹੀਆਂ?
ਮੁਸ਼ਕਲ ਹੈ ਸਾਨੂੰ ਇਹੀ ਲੇਬਰ ਕੋਲੋਂ ਹੀ ਮੁਸ਼ਕਲ ਹੈ ਜੀ। ਜਿੱਦਾਂ ਕਿ ਹਰਿਆਣੇ 'ਚ ਲੇਬਰ ਵੱਧ ਆ ਰੇਟ ਲੇਬਰ ਦਾ, ਰੇਟ ਵੱਧ ਆ ਲੇਬਰ ਦਾ, ਠੀਕ ਆ।
ਕਿਉਂ? ਅੱਛਾ, ਰੇਟ ਵੱਧ ਕਰਕੇ ਜਾਂਦੇ।
ਉੱਥੇ ਹਰਿਆਣੇ ਨੇ ਲੇਬਰ ਜ਼ਿਆਦਾ ਜਾਣ ਤੇ ਖੁਸ਼ ਆ, ਪੰਜਾਬ 'ਚ ਆਉਣ ਤੇ ਘੱਟ ਖੁਸ਼ ਆ। ਕਿਉਂ ਇੱਥੇ
ਇਹ ਫਿਰ ਕਿੱਦਾਂ ਆ ਗਏ ਇੱਥੇ?
ਕਿੱਦਾਂ ਕਿੰਨੇ ਜਿਹਦੇ ਕੋਲ 50 ਬੰਦੇ ਚਾਹੀਦੇ ਉਹਨੂੰ ਸਿਰ ਦਰਦੀ ਤੇ ਜਿਹਨੂੰ 50 ਚਾਹੀਦੇ ਉਹ 35 ਬੰਦੇ ਹੀ ਆ, 15 ਬੰਦੇ ਦੀ ਛੋਟ ਹੀ ਆ।
ਆਪਣੀ ਸਿਰਦਰਦੀ ਤੇ ਲਿਆਉਂਦੇ, ਆਪਣੀ ਸਿਰਦਰਦੀ ਤੇ ਲਿਆਉਂਦੇ ਆ।
ਸ਼ੋਰਟ ਇਸ ਕਰਕੇ ਆ ਵੀ ਇੱਥੇ ਬਣਦਾ ਰੋਟੀ ਖਰਚਾ ਨਹੀਂ ਚੱਲ ਰਿਹਾ।
ਛੋਟੇ ਜਿਹੇ।
ਅੱਜ 10-12 ਦਿਨ ਹੋ ਗਏ ਲੇਬਰ ਆਈ ਨੂੰ, ਇੱਕ ਬੋਰੀ ਨਹੀਂ ਭਰੀ, ਠੀਕ ਹੈ, ਆਪਣੇ ਪੱਲੇ ਖਾ ਰਹੇ ਆ ਹਜੇ।
ਅੱਛਾ, ਤੁਹਾਨੂੰ ਫੈਸਿਲਿਟੀ ਮਿਲਦੀ, ਬਾਥਰੂਮ ਵਗੈਰਾ ਸਭ ਕੁਝ ਠੀਕ ਹੈ ਅੰਦਰ?
ਬਾਕੀ ਉਹ ਤਾਂ ਦੁਕਾਨਾਂ ਤੇ ਹੈ, ਦੁਕਾਨਾਂ ਤੇ ਸਭ ਕੁਝ ਹੈਗਾ।
ਬਾਕੀ ਸਭ ਕੁਝ ਠੀਕ ਹੈ ਜੀ, ਸਾਨੂੰ ਜਾਂ ਰੇਟ ਨਹੀਂ ਮਿਲ ਰੇਟ ਨਹੀਂ
ਪੈਸਾ ਹੀ ਨਹੀਂ ਆ ਰਿਹਾ।
ਰੇਟ ਨਹੀਂ ਸਹੀ ਆ ਰਿਹਾ, ਲੇਬਰ ਦਾ ਰੇਟ ਨਹੀਂ ਆ ਰਿਹਾ ਇੱਥੇ, ਰੇਟ ਨਹੀਂ ਆਇਆ ਪੰਜਾਬ।
ਮਿਲ ਰਿਹਾ ਜੀ। ਹਰਿਆਣੇ 'ਚ ਜ਼ਿਆਦਾ ਰੇਟ ਹੈ ਤੇ ਇੱਥੇ ਰੇਟ ਨਹੀਂ ਮਿਲਦਾ ਜੀ।
ਬਾਕੀ ਸਭ ਕੁਝ ਠੀਕ ਹੈ, ਜੇ ਪੈਸਾ ਹੀ ਨਹੀਂ ਆ ਰਿਹਾ ਫਿਰ ਘਰ ਕਿੱਦਾਂ ਚਲਾਉਣਾ?
ਹਾਂ,
ਹਾਂ ਹਾਂਜੀ ਹਾਂਜੀ।
ਫਿਰ ਖਾਣਾ ਵਗੈਰਾ ਕਿੱਦਾਂ ਚੱਲਦਾ?
ਮੇਨ ਮਕਸਦ ਇਹੀ ਹੈ।
ਖਾਣਾ ਵਗੈਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਜੀ।
ਖਾਣਾ ਤਾਂ ਹੁਣ ਇਹਨਾਂ ਨੇ ਆਪਣਾ ਖਾਣਾ ਜੀ, ਚਾਹੇ 2 ਰੁਪਏ ਘੱਟ ਖਾ ਲੈਣ ਚਾਹੇ ਵੱਧ ਖਾ ਲੈਣ, ਖਾਣਾ ਆਪਣਾ ਹੀ ਖਾਣਾ
ਖਾਣਾ ਵਗੈਰਾ ਅਸੀਂ ਆਪਣਾ ਖਾ ਰਹੇ ਹਾਂ, ਸਾਡਾ ਖਰਚਾ ਮਸਾ ਪੂਰਾ ਹੋ ਰਿਹਾ ਹੈ।
ਮੰਗ ਕੀ ਹੈ?
ਜੀ।
ਮੰਗ ਕੀ ਹੈ?
ਮੰਗ ਤਾਂ ਇਹੀ ਆ ਵੀ ਜੋ ਹਰਿਆਣੇ 'ਚ ਲੇਬਰ ਚੱਲਦੀ ਆ ਉਹਦੇ ਮੁਤਾਬਕ ਪੰਜਾਬ 'ਚ ਹੋਣੀ ਚਾਹੀਦੀ ਆ ਬਸ।
ਉਹ ਲੇਬਰ ਸਾਨੂੰ ਵੀ ਮਿਲਣਾ ਚਾਹੀਦਾ,
ਹੋਰ ਪੰਜਾਬ ਲੈਵਲ ਤੇ
ਹੁਣ ਰੇਟ ਮਿਲਣਾ ਚਾਹੀਦਾ।
ਰੇਟ ਮਿਲਣਾ ਚਾਹੀਦਾ।
ਰੇਟ ਮਿਲਣਾ ਚਾਹੀਦਾ ਪੂਰਾ,
ਜਿਹੜਾ ਹਰਿਆਣੇ ਸਰਕਾਰ ਨੂੰ ਹਰਿਆਣੇ ਲੇਬਰ ਨੂੰ ਦੇ ਰਿਹਾ ਵਾ, ਉਹ ਸਾਨੂੰ ਵੀ ਪੰਜਾਬ ਸਰਕਾਰ ਨੂੰ ਪੰਜਾਬ ਵਾਲੇ ਲੇਬਰ ਨੂੰ ਵੀ ਮਿਲਣਾ ਚਾਹੀਦਾ।
ਉਹੀ ਪੰਜਾਬ 'ਚ ਵੀ ਇਹੀ ਲਾਗੂ।
ਰੇਟ ਦਾ ਕਿੰਨਾ ਫਰਕ ਹੈ? ਇੱਥੇ ਕਿੰਨਾ ਦਿੱਤਾ ਜਾ ਰਿਹਾ ਤੇ ਉੱਥੇ ਕਿੰਨਾ ਦੇ ਰਿਹਾ?
ਉਹ
ਕਰੀਬ 3 ਰੁਪਏ ਦੇ ਕਰੀਬ ਫਰਕ ਹੋਊਗਾ ਜੀ ਹਰਿਆਣੇ ਦਾ ਇੱਥੇ ਦਾ।
3 ਰੁਪਏ 31 ਪੈਸੇ ਹੈ ਹਰਿਆਣੇ, ਹਰਿਆਣੇ 3 ਰੁਪਏ 31 ਪੈਸੇ
ਹਾਂ,
3 ਰੁਪਏ 31 ਰੁਪਏ ਲੋਡਿੰਗ ਦਾ, ਇੱਥੇ 1 ਰੁਪਏ 80 ਰੁਪਏ
ਹੈ ਲੋਡਿੰਗ ਦਾ, ਇੱਥੇ 1.5 ਰੁਪਏ ਹੈ।
1 ਰੁਪਏ 80 ਪੈਸੇ ਇੱਥੇ ਆ
ਤੇ ਅਨਲੋਡਿੰਗ ਦਾ?
ਲੋਡਿੰਗ ਦਾ।
ਲੋਡਿੰਗ।
ਅਨਲੋਡਿੰਗ ਤੁਸੀਂ ਕਰਦੇ ਖੁਦ?
ਲੋਡਿੰਗ ਨਹੀਂ, ਲੋਡਿੰਗ ਬਾਹਰ ਸੈਲਰ ਵਾਲਿਆਂ ਨੇ ਕਰਨੀ ਸਰਕਾਰ ਨੇ।
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਇਹ ਗੱਲ ਹੈ, ਜੇ ਅਸੀਂ ਧਾਂਗ ਜਿਹੜਾ ਲਵਾਉਂਦੇ ਸਾਡੇ ਤੋਂ ਆੜਤੀ, ਸਾਡਾ ਲੇਬਰ ਫਰੀ ਚਲਾਉਂਦੇ, ਉੱਥੇ ਧਾਂਗ ਦੇ 4 ਰੁਪਈਏ ਗੱਟਾ ਮਿਲਦਾ ਜੀ।
ਭਾਂਗ ਦੇ ਵੀ 4 ਰੁਪਏ।
ਧਾਂਗ ਦੇ 4 ਰੁਪਈਏ ਗੱਟਾ ਉੱਥੇ ਮਿਲਦਾ ਜੀ, ਇੱਥੇ ਫਰੀ ਚ ਲਵਾਉਂਦੇ ਸਾਡਾ ਆੜਤੀ ਜੀ।
ਫਿਰ ਤੁਸੀਂ ਇੱਥੇ ਕੀ ਕਰਨਾ ਕਿ ਉੱਥੇ ਕਿਉਂ ਨਹੀਂ ਗਏ?
ਤੇ ਫਿਰ ਅਸੀਂ ਜੀ ਮਜਬੂਰ 'ਚ ਠੇਕੇਦਾਰ ਦਾ ਪੈਸਾ ਲਿਆ ਹੋਇਆ ਤੇ ਸਾਨੂੰ ਮਜਬੂਰੀ 'ਚ ਆਉਣਾ ਪੈਂਦਾ ਜੀ।
ਨਹੀਂ ਤੇ ਕਿਸੇ ਠੇਕੇਦਾਰ ਨੂੰ ਪੁੱਛ ਕੇ ਦੇਖੋ, ਜੇ ਲੇਬਰ ਪੂਰਾ ਹੋਊਗਾ ਇਸ ਟਾਈਮ 'ਚ ਤੇ ਜੋ ਕਹੋ ਉਹ ਸ਼ਰਤ ਮਨਜ਼ੂਰ ਹੈ ਜੀ।
ਫਿਰ ਮਨ 'ਚ ਪਰੇਸ਼ਾਨੀ ਤਾਂ ਆਉਂਦੀ ਹੈ ਕਿ ਉਧਰ ਪੈਸੇ ਵੱਧ ਮਿਲ ਰਹੇ ਤੇ ਇੱਕੋ ਹੀ ਦੇਸ਼ ਹੈ, ਇੱਕੋ ਹੀ ਦੇਸ਼ ਹੈ, ਕੋਈ ਵੀਜ਼ਾ ਲੈ ਕੇ ਤਾਂ ਨਹੀਂ ਜਾਣਾ ਪੈਂਦਾ।
ਹਾਂਜੀ, ਪੈਸਾ ਲੈ ਕੇ। ਹਾਂਜੀ, ਇੱਕੋ ਹੀ ਦੇਸ਼ ਹੈ ਜੀ, ਸਭ ਕੁਝ ਇੱਕੋ ਹੀ ਹੈ ਜੀ। ਹਰਿਆਣੇ 'ਚ ਜੇ 10 ਬੰਦੇ ਨੂੰ ਕਹਿੰਦੇ ਤਾਂ ਉੱਥੇ 30 ਬੰਦੇ ਜਦ ਇਕੱਠੇ ਹੋ ਜਾਂਦੇ ਆ ਜਾਣ ਨੂੰ ਜੀ। ਪੰਜਾਬ 'ਚ ਜਦੋਂ ਕਹਿ ਦਿੰਦੇ ਉਦੋਂ ਕਹਿੰਦੇ ਜਾਣਾ ਨਹੀਂ ਗੇ ਜੀ।
ਫਿਰ ਇਹਨੂੰ ਧੱਕਾ ਕਹਿੰਦੇ ਆ।
ਬਿਲਕੁਲ ਧੱਕਾ ਹੈ ਜੀ, ਬਿਲਕੁਲ ਧੱਕਾ। 1 ਰੁਪਈਆ ਵੀ ਨਹੀਂ ਸਾਨੂੰ ਜੇ ਧਾਕ ਲਵਾਈ ਦਾ ਮਿਲਦਾ ਜੀ। ਰੋਟੀ ਸਾਡਾ ਮਸਾਂ ਚੱਲਦਾ ਜੀ। ਤੁਸੀਂ ਆਪ ਦੱਸ ਦਿਓ, ਨਹੀਂ ਤਾਂ ਸਾਡਾ ਸਰਕਾਰ ਦੱਸੇ, ਨਹੀਂ ਤਾਂ ਅਸੀਂ ਫਿਰ ਜੋ ਕਹੋਗੇ ਅਸੀਂ ਸਰ ਕਰਨ ਨੂੰ ਮਨਜ਼ੂਰ ਹੈ ਫਿਰ। ਨਹੀਂ ਤੇ ਨਹੀਂ, ਅਸੀਂ ਕੰਮ ਫਿਰ ਛੱਡ ਕੇ ਤੁਰ ਜਾਵਾਂਗੇ ਜੀ।
ਨਹੀਂ, ਅਸੀਂ ਨਹੀਂ ਕਹਿਣਾ, ਤੁਸੀਂ ਕਹਿਣਾ। ਤੁਸੀਂ ਕੀ
ਫਿਰ ਠੇਕੇਦਾਰ ਬਾਅਦ 'ਚ ਖੜਾ ਰਹੇ, ਪੈਸਾ ਜਿਹਦਾ ਗਿਆ ਗਿਆ।
ਬਿਲਕੁਲ ਬਿਲਕੁਲ ਠੀਕ ਆ, ਸਹੀ ਹੈ, ਸਹੀ ਹੈ।
ਠੀਕ। ਕੀ ਨਾਮ ਹੈ ਤੁਹਾਡਾ? ਸਾਰਾ ਪੱਖ ਆਪਾਂ ਇਹਨਾਂ ਤੋਂ ਸੁਣ ਲਿਆ ਜੀ। ਆੜ੍ਹਤੀ ਐਸੋਸੀਏਸ਼ਨ ਨਾਲ ਵੀ ਗੱਲ ਕਰ ਲਈ, ਲੇਬਰ ਯੂਨੀਅਨ ਨਾਲ ਵੀ ਗੱਲ ਕਰ ਲਈ, ਕਿਸਾਨ ਯੂਨੀਅਨ ਤੋਂ ਵੀ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਔਰ ਕਿਸਾਨ ਯੂਨੀਅਨ ਵੱਲੋਂ ਕਾਲ ਦਿੱਤੀ ਗਈ ਹੈ, ਕਹਿੰਦੇ ਕੱਲ ਨੂੰ ਜੀ ਆਪਾਂ DC ਦਫ਼ਤਰ ਮੂਹਰੇ ਧਰਨਾ ਲਾਉਣਾ। ਮਜ਼ਦੂਰ, ਇਹਨਾਂ ਦੀ ਆਪਾਂ ਗੱਲ ਸੁਣੀ ਹੈ, ਵਿਚਾਰੇ ਮਜ਼ਦੂਰ ਮਜਬੂਰ ਨੇ, ਇਹ ਮਜਬੂਰ ਨੇ। ਕਹਿੰਦੇ ਜੀ ਹਰਿਆਣੇ 'ਚ ਬਹੁਤ ਪੈਸੇ ਮਿਲਦੇ, ਇਹਦੇ ਅਕੋਰਡਿੰਗਲੀ ਜੋ ਇੱਥੇ ਜੇ ਕੰਪੈਰੀਜ਼ਨ ਕਰੀਏ ਤਾਂ ਇਹਨਾਂ ਨੂੰ ਬਹੁਤ ਜਿਹੜੇ ਘੱਟ ਪੈਸੇ ਮਿਲ ਰਹੇ ਜਿੰਨੇ ਹਰਿਆਣੇ 'ਚ ਮਿਲ ਰਹੇ। ਤਾਂ ਜਿਹੜੇ ਠੇਕੇਦਾਰ ਸਾਹਿਬ ਉਹ ਕਹਿੰਦੇ ਕਿ ਅਸੀਂ ਲੈ ਆਏ ਇਹਨਾਂ ਨੂੰ, ਲੇਕਿਨ ਜਿਹੜਾ ਹਾਲੇ ਗੁਜ਼ਾਰਾ ਨਹੀਂ ਚੱਲ ਰਿਹਾ। ਪਰ ਆੜ੍ਹਤੀ ਐਸੋਸੀਏਸ਼ਨ ਜਿਹੜਾ ਪੱਖ ਰੱਖਿਆ, ਉਹ ਵੀ ਉਹਨਾਂ ਨੇ ਦੱਸਿਆ ਕਿ 2020 'ਚ ਕਹਿੰਦੇ ਫਰੀਜ਼ ਕੀਤੀ ਗਈ ਸੀ ਇੱਕ ਅਮਾਉਂਟ ਕਰੋਨਾ ਕਰਕੇ ਟੈਂਪਰੇਰੀ, ਲੇਕਿਨ ਹਾਲੇ ਤੱਕ 4 ਸਾਲ ਹੋਣ ਤੋਂ ਬਾਅਦ ਵੀ ਜਿਹੜਾ 2.5% ਕਮਿਸ਼ਨ ਉਹਨਾਂ ਨੂੰ ਨਹੀਂ ਮਿਲ ਰਿਹਾ। ਔਰ ਉਹਨਾਂ ਨੇ ਕਿਹਾ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, 5 ਤਰੀਕ ਤੱਕ ਤਾਂ ਇੱਥੇ ਬੈਠਾਂਗੇ, ਉਸ ਤੋਂ ਬਾਅਦ ਜਿਵੇਂ ਉਹਨਾਂ ਦੀ ਸਟੇਟ ਬੋਡੀ ਦੀ ਕਾਲ ਹੋਊਗੀ ਕਹਿੰਦੇ ਉਵੇਂ ਕਰਾਂਗੇ। ਔਰ ਨਾਲ ਦੀ ਨਾਲ ਉਹਨਾਂ ਨੇ ਬੇਨਤੀ ਕਰਦੇ ਕਰਦੇ ਗੱਲ ਕਹੀ ਹੈ ਜੀ, ਕਹਿੰਦੇ ਫਿਰ ਲਾਅ ਐਂਡ ਆਰਡਰ ਵਿਗੜ ਗਿਆ, ਫਿਰ ਸਾਨੂੰ ਨਾ ਕਹੀਓ। ਮਤਲਬ ਉਹ ਕਹਿੰਦੇ ਕਿ ਮੈਂ ਬੇਨਤੀ ਕਰਦਾ ਫਿਰ ਧਰਨੇ ਲੱਗਣੇ। ਤਾਂ ਸਰਕਾਰ ਜੀ ਅੱਗੇ ਬੇਨਤੀ ਹੈ ਕਿ ਧਰਨੇ ਨਾ ਲੱਗਣ, ਨਹੀਂ ਤਾਂ ਆਮ ਬੰਦੇ ਨੂੰ ਪਰੇਸ਼ਾਨੀ ਹੋਵੇਗੀ। ਇਹਨਾਂ ਨਾਲ ਬਹਿ ਕੇ ਕੋਈ ਤਨ ਪੱਤਣ ਗੱਲ ਆਉਣੀ ਚਾਹੀਦੀ, ਕੋਈ ਸਿੱਟਾ ਨਿਕਲਣਾ ਚਾਹੀਦਾ, ਤਾਂ ਜੋ ਇਹ ਲੋਕ ਵੀ ਸੰਤੁਸ਼ਟ ਹੋਣ, ਆੜ੍ਹਤੀ ਐਸੋਸੀਏਸ਼ਨ ਵਾਲੇ ਵੀ ਸੰਤੁਸ਼ਟ ਹੋਣ ਤੇ ਆਮ ਬੰਦਾ ਵੀ ਜਿਹੜਾ ਆ ਉਹ ਸੰਤੁਸ਼ਟ ਰਹੇ, ਉਹਦੀ ਜ਼ਿੰਦਗੀ ਵਿੱਚ ਵੀ ਕੋਈ ਖਲਲ ਨਾ ਪਵੇ। ਬਹੁਤ ਬਹੁਤ ਸ਼ੁਕਰੀਆ।